ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੰਗਰਾਂਦ ਦੇ ਦਿਨ ਆਪਣੇ ਘਰ ਦੇ ਵਿੱਚ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਬੱਚਿਆਂ ਦਾ ਵਿਆਹ ਕਰਵਾ ਸਕਦਾ ਹੈ। ਜੇ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਰੁਕਾਵਟਾਂ ਆ ਰਹੀਆਂ ਹਨ, ਰਿਸ਼ਤੇ ਦੀ ਗੱਲ ਚੱਲਦੀ ਹੈ ਪਰ ਵਿੱਚ ਹੀ ਰੁਕ ਜਾਂਦੇ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਤੁਹਾਨੂੰ ਜਲਦੀ ਵਿਆਹ ਹੋਣ ਦਾ ਇੱਕ ਅਜਿਹਾ ਸਰਲ ਉਪਾਅ ਦੱਸਣ ਵਾਲੇ ਹਾਂ ਜੋ ਆਪਣੇ ਘਰ ਵਿੱਚ ਰਹਿ ਕੇ ਹੀ ਕਰਨਾ ਹੈ। ਜੇ ਬੱਚੇ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਜੇ ਭੈਣ ਭਰਾ ਕਰਨਾ ਚਾਹਣ ਤਾਂ ਉਹ ਵੀ ਕਰ ਸਕਦੇ ਹਨ ਅਤੇ ਜੇ ਮਾਤਾ ਪਿਤਾ ਕਰਨਾ ਚਾਹਣ ਤਾਂ ਉਹ ਵੀ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਇਹ ਉਪਾਅ ਕਰ ਸਕਦੇ ਹਨ। ਪਿਆਰੀ ਸਾਧ ਸੰਗਤ ਜੀ, ਜਦੋਂ ਬੱਚਿਆਂ ਦੀ ਉਮਰ ਵਿਆਹ ਦੇ ਲਾਇਕ ਹੋ ਜਾਵੇ ਅਤੇ ਕਿਸੇ ਕਾਰਨ ਕਰਕੇ ਉਹਨਾਂ ਦਾ ਵਿਆਹ ਸਮੇਂ ਤੇ ਨਾ ਹੋਵੇ, ਤਾਂ ਅਜਿਹੀ ਸਥਿਤੀ ਦੇ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਬੱਚਿਆਂ ਤੋਂ ਕਿਤੇ ਜ਼ਿਆਦਾ ਉਹਨਾਂ ਦੇ ਮਾਤਾ ਪਿਤਾ ਪਰੇਸ਼ਾਨ ਰਹਿੰਦੇ ਹਨ, ਕਿਉਂਕਿ ਹਰ ਮਾਤਾ ਪਿਤਾ ਇਹੀ ਚਾਹੁੰਦਾ ਹੈ ਕਿ ਬੱਚਿਆਂ ਦਾ ਵਿਆਹ ਸਮੇਂ ਤੇ ਹੋ ਜਾਵੇ, ਉਹਨਾਂ ਦਾ ਘਰ ਵਸ ਜਾਵੇ, ਉਹਨਾਂ ਨੂੰ ਇੱਕ ਅਜਿਹੀ ਉਹਨਾਂ ਨੂੰ ਜੀਵਨ ਸਾਥੀ ਅਜਿਹਾ ਮਿਲੇ ਜੋ ਜੀਵਨ ਭਰ ਉਹਨਾਂ ਦਾ ਸਾਥ ਨਿਭਾ ਸਕੇ। ਪਰ ਕਈ ਵਾਰ ਸਾਧ ਸੰਗਤ ਜੀ, ਜਨਮ ਕੁੰਡਲੀ ਦੇ ਗ੍ਰਹਿ ਦੇ ਵਿੱਚ, ਨਛੱਤਰਾਂ ਦੇ ਵਿੱਚ ਅਜਿਹੇ ਦੋਸ਼ ਆ ਜਾਂਦੇ ਹਨ ਜਿਸ ਦੇ ਕਾਰਨ ਬੱਚੇ ਦਾ ਵਿਆਹ ਨਹੀਂ ਹੋ ਪਾਉਂਦਾ। ਰਿਸ਼ਤੇ ਆਉਂਦੇ ਹਨ, ਗੱਲਾਂ ਚੱਲਦੀਆਂ ਹਨ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲ ਨਹੀਂ ਹੁੰਦਾ। ਕਈ ਵਾਰ ਰਿਸ਼ਤਾ ਫਾਈਨਲ ਹੋ ਵੀ ਜਾਵੇ ਤਾਂ ਬਿਲਕੁਲ ਅੰਤ ਵਿੱਚ ਜਾ ਕੇ ਕੋਈ ਨਾ ਕੋਈ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਸ ਕਾਰਨ ਰਿਸ਼ਤਾ ਟੁੱਟ ਜਾਂਦਾ ਹੈ। ਕੁਝ ਅਜਿਹੇ ਰਿਸ਼ਤੇ ਆਉਣਗੇ ਜੋ ਤੁਹਾਡੇ ਲੈਵਲ ਦੇ ਨਹੀਂ ਹੁੰਦੇ ਤਾਂ ਤੁਸੀਂ ਆਪਣੀ ਤਰਫੋਂ ਹੀ ਮਨ੍ਹਾ ਕਰ ਦਿੰਦੇ ਹੋ ਅਤੇ ਕੁਝ ਅਜਿਹੇ ਰਿਸ਼ਤੇ ਜੋ ਤੁਹਾਨੂੰ ਪਸੰਦ ਨਹੀਂ ਹੁੰਦੇ, ਤੁਹਾਡੇ ਲੈਵਲ ਦੇ ਨਹੀਂ ਹੁੰਦੇ, ਤੁਸੀਂ ਕਰਨਾ ਚਾਹੁੰਦੇ ਹੋ ਪਰ ਉਹ ਰਿਸ਼ਤਾ ਸਾਹਮਣੇ ਪੱਕਾ ਨਹੀਂ ਹੋ ਪਾਉਂਦਾ। ਤੁਹਾਨੂੰ ਅਜਿਹਾ ਲੱਗੇਗਾ ਕਿ ਇਸ ਵਾਰ ਤਾਂ ਰਿਸ਼ਤਾ ਪੱਕਾ ਹੋ ਜਾਵੇਗਾ, ਸਾਰੀਆਂ ਗੱਲਾਂ ਫਾਈਨਲ ਹੋ ਜਾਣਗੀਆਂ, ਪਰ ਨਹੀਂ ਹੋ ਪਾਉਂਦਾ। ਸਾਧ ਸੰਗਤ ਜੀ, ਸਾਹਮਣੇ ਕੋਈ ਵੀ ਪੋਜ਼ੀਟਿਵ ਜਵਾਬ ਤੁਹਾਨੂੰ ਮਿਲ ਨਹੀਂ ਪਾਉਂਦਾ। ਬੱਚਿਆਂ ਦੀ ਉਮਰ ਲਗਾਤਾਰ ਨਿਕਲਦੀ ਜਾ ਰਹੀ ਹੈ ਤਾਂ ਅਜਿਹੀ ਸਥਿਤੀ ਦੇ ਵਿੱਚ ਮਾਤਾ ਪਿਤਾ ਪਰੇਸ਼ਾਨ, ਦੁਖੀ ਰਹਿਣ ਲੱਗਦੇ ਹਨ। ਸਾਧ ਸੰਗਤ ਜੀ, ਜੇ ਤੁਹਾਡੇ ਲੋਕਾਂ ਨਾਲ ਇਹੋ ਜਿਹੀ ਸਥਿਤੀ ਬਣੀ ਹੋਈ ਹੈ ਤਾਂ ਚਿੰਤਾ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਹੈ। ਅੱਜ ਤੁਹਾਨੂੰ ਇੱਕ ਸਰਲ ਉਪਾਅ ਦੱਸਣ ਵਾਲੇ ਹਾਂ। ਜੇ ਇਹ ਉਪਾਅ ਤੁਸੀਂ ਸਾਡੇ ਦੱਸੇ ਅਨੁਸਾਰ ਤਰੀਕੇ ਦੇ ਨਾਲ, ਵਿਧੀ ਦੇ ਨਾਲ ਯਕੀਨ ਮੰਨ ਕੇ ਚੱਲੋਗੇ, ਤੁਹਾਡੇ ਬੱਚਿਆਂ ਦੇ ਵਿਆਹ ਲਈ ਕੋਈ ਨਾ ਕੋਈ ਵਧੀਆ ਪ੍ਰਸਤਾਵ ਜ਼ਰੂਰ ਆਵੇਗਾ ਤੇ ਫਾਈਨਲ ਵੀ ਹੋ ਜਾਵੇਗਾ। ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।
ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਲੱਗਿਆਂ ਕੋਈ ਵੀ ਪੈਸਾ ਖਰਚ ਨਹੀਂ ਹੁੰਦਾ ਤੇ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲਿਓ। ਇਹ ਉਪਾਅ ਤੁਸੀਂ ਕਿਸੇ ਵੀ ਸ਼ੁੱਕਰਵਾਰ ਦੇ ਦਿਨ ਕਰ ਸਕਦੇ ਹੋ, ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਅਕਸਰ ਪੁੱਛਿਆ ਜਾਂਦਾ ਹੈ ਕਿ ਜੋ ਉਪਾਅ ਤੁਸੀਂ ਦੱਸੇ ਹਨ ਉਹ ਸਵੇਰੇ ਕਰਨੇ ਹਨ ਜਾਂ ਸ਼ਾਮ ਨੂੰ, ਤਾਂ ਇੱਥੇ ਤੁਹਾਨੂੰ ਕਹਾਂਗੇ ਕਿ ਇਹ ਉਪਾਅ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ, ਜਦੋਂ ਵੀ ਤੁਹਾਨੂੰ ਸਹੀ ਲੱਗੇ ਉਸੇ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਕਰਨਾ ਕੀ ਹੈ ਕਿ ਇਸ਼ਨਾਨ ਆਦਿ ਕਰਨ ਤੋਂ ਬਾਅਦ ਸਾਫ਼ ਸੁਥਰੇ ਕੱਪੜੇ ਪਾਉਣੇ ਹਨ। ਤੁਹਾਡੇ ਘਰ ਦੇ ਵਿੱਚ ਜੋ ਪੂਜਾ ਘਰ ਹੈ, ਪੂਜਾ ਵਾਲਾ ਸਥਾਨ ਹੈ, ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਜਾ ਕੇ ਤੁਸੀਂ ਬੈਠ ਜਾਣਾ ਹੈ। ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ ਤੇ ਸਭ ਤੋਂ ਪਹਿਲਾਂ ਪਰਮਾਤਮਾ ਜੀ ਦਾ ਧਿਆਨ ਧਰਨਾ ਹੈ। ਸੱਚੇ ਪਾਤਸ਼ਾਹ, ਇਹ ਉਪਾਅ ਮੈਂ ਕਰਨ ਵਾਲਾ ਹਾਂ ਜਾਂ ਕਰਨ ਵਾਲੀ ਹਾਂ, ਇਸ ਵਿੱਚ ਤੁਸੀਂ ਮੈਨੂੰ ਸਫਲਤਾ ਦਿਲਵਾਉਣਾ। ਉਸ ਤੋਂ ਬਾਅਦ ਤੁਸੀਂ ਇੱਕ ਮਿੱਟੀ ਦਾ ਭਾਂਡਾ ਲੈਣਾ ਹੈ ਜਾਂ ਫਿਰ ਮਿੱਟੀ ਦਾ ਜੋ ਦੀਵਾ ਹੁੰਦਾ ਹੈ ਉਹ ਵੀ ਤੁਸੀਂ ਲੈ ਸਕਦੇ ਹੋ। ਜੇ ਮਿੱਟੀ ਦਾ ਭਾਂਡਾ ਨਹੀਂ ਹੈ ਤਾਂ ਕੋਈ ਹੋਰ ਵੀ ਭਾਂਡਾ, ਸਟੀਲ ਦਾ, ਕਟੋਰੀ ਦਾ, ਕੋਈ ਵੀ ਭਾਂਡਾ ਤੁਸੀਂ ਲੈ ਲਓ ਅਤੇ ਥੋੜ੍ਹਾ ਜਿਹਾ ਕਪੂਰ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਉਹ ਕਪੂਰ ਉਸ ਭਾਂਡੇ ਵਿੱਚ ਰੱਖ ਲਓ। ਉਸ ਤੋਂ ਬਾਅਦ ਕੀ ਕਰਨਾ ਹੈ, ਦੋ ਲੌਂਗ ਤੁਸੀਂ ਲੈਣੇ ਹਨ, ਦੋ ਸਾਬਤ ਲੌਂਗ। ਇਹ ਲੌਂਗ ਕੀ ਹੁੰਦੇ ਹਨ? ਦੋ ਤੁਸੀਂ ਸਾਬਤ ਲੌਂਗ ਲੈਣੇ ਹਨ, ਫੁੱਲ ਵਾਲੇ ਲੌਂਗ ਹੋਣੇ ਚਾਹੀਦੇ ਹਨ, ਟੁੱਟੇ ਹੋਏ ਨਹੀਂ। ਸਾਫ ਸੁਥਰੇ ਲੌਂਗ ਲੈਣੇ ਹਨ ਅਤੇ ਆਪਣੇ ਸੱਜੇ ਹੱਥ ਵਿੱਚ ਇਹ ਲੌਂਗ ਤੁਸੀਂ ਰੱਖ ਲੈਣੇ ਹਨ। ਦੇਖੋ, ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ ਵੀ ਇੱਕ ਉਪਾਅ ਜੇ ਬੱਚੇ ਖੁਦ ਕਰਨਾ ਚਾਹਣ ਤਾਂ ਮੁੰਡਾ ਜਾਂ ਕੁੜੀ ਤਾਂ ਕਰ ਸਕਦੇ ਹਨ। ਜੇ ਭੈਣ ਭਰਾ ਆਪਣੇ ਲਈ ਕਰਨਾ ਚਾਹੇ ਤਾਂ ਇਸ ਤਰੀਕੇ ਨਾਲ ਕਰਨਾ ਹੈ ਅਤੇ ਜੇ ਮਾਤਾ ਪਿਤਾ ਤੁਸੀਂ ਕਰ ਰਹੇ ਹੋ ਤਾਂ ਇਸੇ ਤਰੀਕੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ। ਦੋ ਲੌਂਗ ਆਪਣੇ ਸੱਜੇ ਹੱਥ ਵਿੱਚ ਰੱਖ ਲਓ ਅਤੇ ਮੁੱਠੀ ਨੂੰ ਬੰਦ ਕਰ ਲਓ। ਇਸ ਤੋਂ ਬਾਅਦ ਤੁਸੀਂ ਇੱਕ ਮੰਤਰ ਬੋਲਣਾ ਹੈ। ਧਿਆਨ ਦੇ ਨਾਲ ਤੁਸੀਂ ਸੁਣ ਲੈਣਾ ਜੋ ਮੰਤਰ ਬੋਲਣਾ ਹੈ। ਮੰਤਰ ਮੰਨ ਲਓ ਕਿ ਤੁਸੀਂ ਮਾਤਾ ਪਿਤਾ ਹੋ ਤਾਂ ਮੰਤਰ ਅਲੱਗ ਹੋਵੇਗਾ, ਜੇ ਬੱਚੇ ਖੁਦ ਕਰ ਰਹੇ ਹਨ ਤਾਂ ਮੰਤਰ ਅਲੱਗ ਹੋਵੇਗਾ, ਜੇ ਭੈਣ ਆਪਣੇ ਭਰਾ ਲਈ ਕਰ ਰਹੀ ਹੈ ਤਾਂ ਮੰਤਰ ਅਲੱਗ ਹੋਵੇਗਾ। ਇਸ ਨੂੰ ਧਿਆਨ ਨਾਲ ਸੁਣ ਲਓ। ਮੰਨ ਲਓ ਕਿ ਤੁਸੀਂ ਬੱਚੇ ਖੁਦ ਆਪਣੇ ਲਈ ਕਰ ਰਹੇ ਹੋ ਤਾਂ ਫਿਰ ਕੀ ਬੋਲਣਾ ਹੈ? ਫਿਰ ਬੋਲਣਾ ਹੈ ਜੀ, ਓਮ ਸ੍ਰੇਸ਼ਟੀ ਮਮ ਵਿਆ ਗੁਰੂ।
ਓਮ ਸ਼ਸ਼ਟੀ ਮਮ ਵਿਆਹ ਕਰਹੁ ਕਰਹੁ ਸਵਾਹਾ। ਚਾਹੇ ਤੁਸੀਂ ਮੁੰਡਾ ਹੋ ਚਾਹੇ ਕੁੜੀ ਹੋ, ਖੁਦ ਕਰ ਰਹੇ ਹੋ ਤਾਂ ਇਹ ਬੋਲਣਾ ਹੈ। ਜੇ ਤੁਸੀਂ ਮਾਤਾ ਪਿਤਾ ਹੋ, ਬੱਚਿਆਂ ਦੇ ਲਈ ਕਰ ਰਹੇ ਹੋ ਤਾਂ ਕੀ ਬੋਲਣਾ ਹੈ? ਬੋਲਣਾ ਹੈ ਕਿ ਓਮ ਸ਼ਸ਼ਟੀ ਮਮ ਪੁੱਤਰ ਵਿਆਹ ਕਰਹੁ ਕਰਹੁ ਸਵਾਹਾ। ਅਤੇ ਜੇ ਪੁੱਤਰੀ ਲਈ ਕਰ ਰਹੇ ਹੋ ਤਾਂ ਬੋਲਣਾ ਹੈ ਓਮ ਸ਼ਸ਼ਟੀ ਮਮ ਪੁੱਤਰੀ ਵਿਆਹ ਕਰਹੁ ਕਰਹੁ ਸਵਾਹਾ। ਤੇ ਇਸ ਪ੍ਰਕਾਰ ਨਾਲ ਮਾਤਾ ਪਿਤਾ ਨੇ ਇਹ ਮੰਤਰ ਬੋਲਣਾ ਹੈ। ਅਤੇ ਜੇ ਭੈਣ ਆਪਣੇ ਭਰਾ ਲਈ ਕਰ ਰਹੀ ਹੈ ਤਾਂ ਉਸਨੇ ਬੋਲਣਾ ਹੈ ਓਮ ਸ਼ਸ਼ਟੀ ਮਮ ਪ੍ਰਾਹਤਾ ਵਿਆਹ ਕਰਹੁ ਕਰਹੁ ਸਵਾਹਾ। ਇਸ ਪ੍ਰਕਾਰ ਨਾਲ ਤੁਸੀਂ ਇਸ ਮੰਤਰ ਨੂੰ ਬੋਲਣਾ ਹੈ। ਕਿੰਨੀ ਵਾਰ ਬੋਲਣਾ ਹੈ? ਕੇਵਲ 7 ਵਾਰ ਇਸ ਮੰਤਰ ਨੂੰ ਤੁਸੀਂ ਬੋਲ ਦੇਣਾ ਹੈ। 7 ਵਾਰ ਮੰਤਰ ਬੋਲਣ ਤੋਂ ਬਾਅਦ ਇਹ ਦੋ ਜੋ ਲੌਂਗ ਹਨ ਆਪਣੀ ਮੁੱਠੀ ਵਿੱਚ ਤੁਸੀਂ ਲੈ ਕੇ ਰੱਖੋ। ਇਹਨਾਂ ਨੂੰ ਤੁਸੀਂ ਕਪੂਰ ਦੇ ਉੱਪਰ ਰੱਖ ਦੇਣਾ ਤੇ ਕਪੂਰ ਦੇ ਉੱਪਰ ਰੱਖਣ ਤੋਂ ਬਾਅਦ ਆਪਣੀ ਮਨੋਕਾਮਨਾ ਬੋਲਦੇ ਹੋਏ ਇਸ ਕਪੂਰ ਨੂੰ ਜਲਾ ਦੇਣਾ ਹੈ। ਬਸ ਇੰਨਾ ਜਿਹਾ ਉਪਾਅ ਤੁਸੀਂ ਕਰਨਾ ਹੈ। ਸ਼ੁੱਕਰਵਾਰ ਦੇ ਦਿਨ ਕਰਨਾ ਹੈ, ਸਵੇਰੇ ਕਰੋ ਜਾਂ ਸ਼ਾਮ ਨੂੰ ਕਰੋ, ਤੁਹਾਡੀ ਇਹ ਜੋ ਵਿਧੀ ਤੁਹਾਨੂੰ ਅਸੀਂ ਦੱਸੀ ਹੈ, ਇਹ ਵਿਧੀ ਤੁਸੀਂ 3 ਸ਼ੁੱਕਰਵਾਰ ਕਰਨੀ ਹੈ। ਜੇ ਤੁਸੀਂ ਪਹਿਲੇ ਦਿਨ ਸਵੇਰ ਦੇ ਸਮੇਂ ਕੀਤਾ ਹੈ ਤਾਂ ਅਗਲੇ ਦਿਨ ਜੋ 2 ਸ਼ੁੱਕਰਵਾਰ ਬਚ ਗਏ ਹਨ ਤਾਂ ਉਸ ਸਮੇਂ ਵੀ ਤੁਸੀਂ ਸਵੇਰ ਦੇ ਸਮੇਂ ਕਰਨਾ ਹੈ। ਅਤੇ ਪਹਿਲੇ ਦਿਨ ਜੇ ਸ਼ਾਮ ਦੇ ਸਮੇਂ ਕੀਤਾ ਹੈ ਤੇ ਆਉਣ ਵਾਲੇ 2 ਸ਼ੁੱਕਰਵਾਰ ਉਸ ਦਿਨ ਵੀ ਤੁਸੀਂ ਸ਼ਾਮ ਦੇ ਸਮੇਂ ਹੀ ਕਰਨਾ ਹੈ। ਹੁਣ ਇੱਥੇ ਇੱਕ ਸਮੱਸਿਆ ਹੋਰ ਹੋ ਸਕਦੀ ਹੈ। ਮੰਨ ਲਓ ਕਿ ਤੁਸੀਂ ਇੱਕ ਸ਼ੁੱਕਰਵਾਰ ਇਹ ਉਪਾਅ ਕਰ ਦਿੱਤਾ, ਅਗਲੇ ਸ਼ੁੱਕਰਵਾਰ ਤੁਸੀਂ ਕਿਤੇ ਬਾਹਰ ਚਲੇ ਗਏ ਤਾਂ ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਉਪਾਅ ਨਹੀਂ ਕਰ ਪਾਉਂਦੇ ਹੋ, ਤਾਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇੱਕ ਸ਼ੁੱਕਰਵਾਰ ਦਾ ਗੈਪ ਵੀ ਤੁਸੀਂ ਕਰ ਸਕਦੇ ਹੋ। ਇੱਕ ਸ਼ੁੱਕਰਵਾਰ ਕੀਤਾ ਤੇ ਅਗਲੇ ਸ਼ੁੱਕਰਵਾਰ ਨਹੀਂ ਕਰ ਪਾਉਂਦੇ ਤਾਂ ਉਸ ਤੋਂ ਅਗਲੇ ਸ਼ੁੱਕਰਵਾਰ ਕਰ ਦਿਓ। ਯਾਨੀ ਕਿ ਕੁੱਲ ਮਿਲਾ ਕੇ 3 ਸ਼ੁੱਕਰਵਾਰ ਤੁਸੀਂ ਇਹ ਉਪਾਅ ਕਰਨਾ ਹੋਵੇਗਾ। ਤੁਸੀਂ ਦੇਖੋਗੇ ਕਿ ਉਪਾਅ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਹਨ ਉਹ ਦੂਰ ਹੋ ਜਾਣਗੀਆਂ। ਵਿਆਹ ਲਈ ਕੋਈ ਨਾ ਕੋਈ ਮਨਚਾਹਿਆ ਰਿਸ਼ਤਾ ਆਵੇਗਾ, ਫਾਈਨਲ ਹੋਣ ਦੇ ਪੱਕੇ ਯੋਗ ਬਣ ਜਾਣਗੇ। ਸਾਧ ਸੰਗਤ ਜੀ, ਇਸ ਪ੍ਰਕਾਰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਬੱਚੇ ਖੁਦ ਵੀ ਕਰ ਸਕਦੇ ਹਨ, ਮਾਤਾ ਪਿਤਾ ਵੀ ਕਰ ਸਕਦੇ ਹਨ, ਭੈਣ ਭਰਾ ਲਈ ਵੀ ਕਰ ਸਕਦੀ ਹੈ। ਦੇਖੋ, ਇਹ ਜੋ ਮੰਤਰ ਦੱਸਿਆ ਨੇ ਤੁਹਾਨੂੰ ਦੁਬਾਰਾ ਤੋਂ ਸੁਣਨੇ ਪੈ ਸਕਦੇ ਹਨ ਤਾਂ ਵੀਡੀਓ ਨੂੰ ਤੁਸੀਂ ਦੁਬਾਰਾ ਸੁਣ ਸਕਦੇ ਹੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।